Desh Duniya ਦੇਖ ਰਹੇ ਦਰਸ਼ਕਾਂ ਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਤੋਂ ਯੂਰਪ ਦੇ ਦੌਰੇ ਤੇ ਪਹੁੰਚੇ ਹੋਏ ਸੰਤ ਕ੍ਰਿਸ਼ਨ ਨਾਥ ਚਹੇੜੂ ਜੀ, ਜੋ ਕਿ ਵੱਖ-ਵੱਖ ਦੇਸ਼ਾਂ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜੀ ਵਿਚਾਰਧਾਰਾ ਯੂਰਪ ਦੇ ਵਿੱਚ ਵਸੇ ਹੋਏ ਲੋਕਾਂ ਤੱਕ ਪਹੁੰਚਾਉਣ ਲਈ ਉਹ ਪਹੁੰਚੇ। ਉਹਨਾਂ ਨੇ ਕਈ ਦੇਸ਼ਾਂ ਦੇ ਵਿੱਚ ਜਿਵੇਂ ਇਟਲੀ, ਫਰਾਂਸ, ਜਰਮਨ, ਸਪੇਨ ਤੋਂ ਇਲਾਵਾ ਆਸਟਰੀਆ, ਵਿਆਨਾ, ਇਹਨਾਂ ਦੇਸ਼ਾਂ ਦੇ ਵਿੱਚ ਸੰਗਤ ਨਾਲ ਜਿਹੜੇ ਵਿਚਾਰ ਸਾਂਝੇ ਕੀਤੇ। ਉਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਪਹੁੰਚੇ, ਕਿਉਂਕਿ ਅਮਰੀਕਾ ਦੇ ਵਿੱਚ ਹੁਣੇ-ਹੁਣੇ ਇੱਕ ਜਿਹੜੀ ਤਾਜ਼ੀ ਖਬਰ ਮਿਲੀ ਸੀ ਕਿ ਇੱਕ ਨਵਾਂ ਮਾਰਗ ਬਣਿਆ ਸੀ, ਜਿਸ ਦਾ ਨਾਮ ਸ੍ਰੀ ਗੁਰੂ ਰਵਿਦਾਸ ਮਾਰਗ ਰੱਖਿਆ ਗਿਆ ਤੇ ਉਸ ਉਦਘਾਟਨ ਤੇ ਜਿਹੜੀ ਉੱਥੋਂ ਦੀ ਸੰਗਤ ਨੇ ਸੰਤ ਕ੍ਰਿਸ਼ਨ ਨਾਥ ਚਹੇੜੂ ਜੀ ਨੂੰ ਸਪੈਸ਼ਲ ਤੌਰ ਤੇ ਸੱਦਿਆ ਸੀ ਤੇ ਅਮਰੀਕਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਾਰਗ ਦੇ ਨਾਮ ਤੇ ਜਿਹੜਾ ਸੱਦਿਆ, ਉੱਥੇ ਉਹਨਾਂ ਨੇ ਉਦਘਾਟਨ ਕੀਤਾ। ਉੱਥੋਂ ਉਦਘਾਟਨ ਕਰਨ ਤੋਂ ਬਾਅਦ ਦੂਸਰੇ ਦਿਨ ਉਹ ਪੁਰਤਗਾਲ ਦੀ ਧਰਤੀ ਤੇ ਪਹੁੰਚੇ। ਪੁਰਤਗਾਲ ਲਿਸਬਨ ਏਅਰਪੋਰਟ ਤੇ ਪਹੁੰਚੇ ਤੇ ਉੱਥੇ ਉਹਨਾਂ ਦਾ ਕਾਫੀ ਵੱਡੀ ਪੱਧਰ ਤੇ ਭਰਵਾਂ ਸਵਾਗਤ ਕੀਤਾ ਗਿਆ। ਮਿਸ਼ਨਰੀ ਕਲਾਕਾਰ ਕਮਲ ਤੰਨਾ ਅਤੇ ਸ੍ਰੀ ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਬਲਵਿੰਦਰ ਮਿੰਟੂ ਜੀ ਨੇ ਅਤੇ ਵੱਖ-ਵੱਖ ਦੇਸ਼ਾਂ ਤੋਂ ਆਈ ਹੋਰ ਸੰਗਤ ਨੇ ਏਅਰਪੋਰਟ ਤੇ ਸੰਤ ਕ੍ਰਿਸ਼ਨ ਨਾਥ ਚਹੇੜੂ ਜੀ ਦਾ ਬਹੁਤ ਭਰਵਾਂ ਸਵਾਗਤ ਕੀਤਾ। ਦੂਸਰੇ ਦਿਨ ਉਹਨਾਂ ਦਾ ਲਿਸਬਨ ਦੇ ਵਿੱਚ ਪ੍ਰੋਗਰਾਮ ਸੀ। ਪ੍ਰੋਗਰਾਮ ਤੇ ਦੂਸਰੇ ਦਿਨ ਪਹੁੰਚਣ ਤੇ ਐਨ ਪੰਜਾਬ ਵਰਗਾ ਮਾਹੌਲ, ਇੱਕ ਢੋਲ ਦੇ ਉੱਪਰ ਢੋਲ ਦੇ ਨਾਲ ਸੰਤ ਕ੍ਰਿਸ਼ਨ ਨਾਥ ਚਹੇੜੂ ਜੀ ਵਾਲਿਆਂ ਦਾ ਨਿੱਘਾ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਗਰਾਮ ਬਿਲਕੁਲ ਪੁਰਤਗਾਲ ਲੈਵਲ ਦਾ ਸੀ, ਪਰੰਤੂ ਜਿਉਂ ਹੀ ਦੂਸਰੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਸੰਗਤ ਨੂੰ ਪਤਾ ਲੱਗਿਆ ਕਿ ਪੁਰਤਗਾਲ ਦੇ ਵਿੱਚ ਵੀ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲਿਆਂ ਦਾ ਜਿਹੜਾ ਸਮਾਗਮ ਹੋਣਾ ਵਾ, ਤਾਂ ਉਹ ਵੱਖ-ਵੱਖ ਦੇਸ਼ਾਂ ਤੋਂ ਉਹਨਾਂ ਦੇ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ, ਵਿਚਾਰ ਸੁਣਨ ਲਈ ਪਹੁੰਚੇ ਸਨ ਤੇ ਉਹਨਾਂ ਵਿੱਚ ਕਾਫੀ ਉਤਸ਼ਾਹ ਵੀ ਸੀ, ਕਾਫੀ ਇਕੱਠ ਦੇਖਣ ਨੂੰ ਮਿਲਿਆ ਤੇ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਲੋਕਾਂ ਨੇ ਇੱਕ ਦਿਨ ਪਹਿਲਾਂ ਪੁਰਤਗਾਲ ਦੇ ਵਿੱਚ ਜਿਹੜੀ ਆਪਣੇ ਪਹੁੰਚੇ ਤੇ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲਿਆਂ ਨੇ ਆਪਣੇ ਵਿਚਾਰ ਜਿਹੜੇ ਲੋਕਾਂ ਨਾਲ ਸਾਂਝੇ ਕੀਤੇ। ਇਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਪੁਰਤਗਾਲ ਤੋਂ ਸੁਖਵਿੰਦਰ ਭੱਟੀ ਦੀ ਵਿਸ਼ੇਸ਼ ਰਿਪੋਰਟ।
ਪਿਛਲੇ ਦਿਨੀਂ ਪੁਰਤਗਾਲ ਦੀ ਰਾਜਧਾਨੀ ਲਿਸਬਨ ਵਿਖੇ ਸੰਤ ਕ੍ਰਿਸ਼ਨ ਨਾਥ ਚਹੇੜੂ ਵਾਲਿਆਂ ਦਾ ਭਰਵਾਂ ਸਵਾਗਤ ਕੀਤਾ ਗਿਆ। ਲਿਸਬਨ ਏਅਰਪੋਰਟ ਤੇ ਮਿਸ਼ਨਰੀ ਕਲਾਕਾਰ ਕਮਲ ਤੁਲਨ, ਬਲਵਿੰਦਰ ਮੈਂਟੂ ਅਤੇ ਵੱਖ-ਵੱਖ ਦੇਸ਼ਾਂ ਤੋਂ ਆਈ ਸੰਗਤ ਨੇ ਸੰਤਾਂ ਦਾ ਭਰਵਾਂ ਸਵਾਗਤ ਕੀਤਾ। ਮਾਹੌਲ ਬਿਲਕੁਲ ਪੰਜਾਬ ਦੇ ਮਾਹੌਲ ਵਾਂਗ ਲੱਗਿਆ, ਕਿਉਂਕਿ ਸੰਤ ਕ੍ਰਿਸ਼ਨ ਨਾਥ ਜੀ ਦਾ ਸਵਾਗਤ ਪ੍ਰੋਗਰਾਮ ਵਾਲੀ ਜਗ੍ਹਾ ਤੇ ਢੋਲ ਵਜਾ ਕੇ ਕੀਤਾ ਗਿਆ।
ਜੋ ਬੋਲੇ ਸੋ ਨਿਰਭੈ।
ਕਿੱਦਾਂ ਤੁਸੀਂ ਸਾਰੇ?
ਗੁਰੂ ਰਵਿਦਾਸ ਸਭਾ ਲਿਸਬਨ ਦੇ ਪ੍ਰਧਾਨ ਬਲਵਿੰਦਰ ਮਿੰਟੂ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ ਇਟਲੀ, ਫਰਾਂਸ, ਆਸਟਰੀਆ ਅਤੇ ਅਮਰੀਕਾ ਹੁੰਦੇ ਹੋਏ ਪੁਰਤਗਾਲ ਪਹੁੰਚੇ ਨੇ। ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ ਅਮਰੀਕਾ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਬਣੇ ਮਾਰਗ ਦਾ ਉਦਘਾਟਨ ਕਰਨ ਤੋਂ ਬਾਅਦ ਪੁਰਤਗਾਲ ਵਿੱਚ ਪਹੁੰਚੇ ਨੇ।
ਸਾਡੇ ਬਹੁਤ ਸਤਿਕਾਰਯੋਗ ਮੋਹਨ ਲਾਲ ਬਾਲੀ ਜੀ, ਜਿਹੜੇ ਫਾਊਂਡਰ ਆ, ਬਜ਼ੁਰਗ ਆ ਸਾਡੇ ਗੁਰੂ ਘਰ ਦੀ, ਜਿਨ੍ਹਾਂ ਨੇ ਸਥਾਪਨਾ ਕੀਤੀ 2006 ਦੇ ਵਿੱਚ, ਆਰੰਭਤਾ ਕੀਤੀ, ਜਿੱਥੇ ਆਪਾਂ ਗੁਰੂ ਘਰ ਚਲਾ ਰਹੇ ਹਾਂ। ਇੰਗਲੈਂਡ ਦੀ ਧਰਤੀ ਤੇ 2014 'ਚ ਇੱਥੋਂ ਚਲੇ ਗਏ ਤੇ ਸਾਨੂੰ ਉਹਨਾਂ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ। ਮੈਂ 13 ਵਿੱਚ ਇੱਥੇ ਆਇਆ ਸੀ ਤਾਂ ਇਹਨਾਂ ਦੀ ਸੰਗਤ ਕੀਤੀ ਤੇ ਅੱਜ ਵੀ ਇੱਦਾਂ ਹੀ ਗੁਰੂ ਪਿਆਰੀ ਸਾਧ ਸੰਗਤ, ਜਿਹੜਾ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਅਸੀਂ ਬਹੁਤ ਭਾਗਾਂ ਵਾਲੇ ਹਾਂ ਜਿਹੜੇ ਸੰਤਾਂ ਦੀ ਸੰਗਤ ਵਿੱਚ ਪਹੁੰਚੇ ਹਾਂ। 5 ਮਿੰਟ ਲਈ ਬਾਲੀ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਆਪ ਜੀ ਦੇ ਸੰਗਤਾਂ ਨੂੰ ਸਨਮੁਖ ਹੋਣ। ਸੋ ਜਿੰਨੇ ਮੇਰੇ ਵੀਰ ਭੈਣ ਭਰਾ ਦੂਰੋਂ ਚੱਲ ਕੇ ਆਏ ਆ, ਜਿਨ੍ਹਾਂ ਨੂੰ ਅੱਜ ਰਾਤ ਜਾਣ ਦੀ ਕੋਈ ਪ੍ਰੋਬਲਮ ਆ, ਉਹ ਸਾਨੂੰ ਦੱਸੇ, ਇੱਥੇ ਰਾਤ ਸਾਡੇ ਕੋਲ ਰਹਿ ਸਕਦੇ ਆ। ਅਸੀਂ ਪ੍ਰਬੰਧ ਕੀਤਾ ਹੈ। ਰਾਤ ਨੂੰ ਅਸੀਂ ਗੁਰੂ ਘਰ ਵਿੱਚ ਵੀ ਕਿਹਾ ਸੀ, ਅਸੀਂ ਦੋ ਤਿੰਨ ਘਰ ਜਿਹੜੇ ਬੁੱਕ ਕੀਤੇ ਸਨ ਤੇ ਰਹਿ ਸਕਦਾ, ਕੋਈ ਪ੍ਰੋਬਲਮ ਨਹੀਂ। ਜਦੋਂ ਵੀ ਕੋਈ ਸਾਨੂੰ ਆਸਟਰੀਆ ਵਿਆਨਾ ਦੀ ਧਰਤੀ ਤੇ ਕੰਮ ਪੈਂਦਾ, ਤੇ ਸਾਡੇ ਜਿਹੜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੈ, ਇਹ ਸਾਡਾ ਸਾਥ ਦਿੰਦੀ ਹੈ ਹਰ ਤਰ੍ਹਾਂ, ਕਿਉਂਕਿ ਡੋਂਕੀ ਦੇ ਰਾਹੀਂ ਸਾਰੇ ਸਾਡੇ ਲੋਕ ਉੱਧਰ ਆਏ ਆ। ਦੋ ਦੋ ਚਾਰ ਚਾਰ ਦਿਨ ਇਹ ਸਾਡੇ ਉੱਥੇ ਗੁਰੂ ਘਰ ਦੇ ਵਿੱਚ ਕੱਢ ਕੇ ਆਉਂਦੇ ਆ ਨੌਜਵਾਨ ਵੀਰ। ਸੋ ਇਸ ਲਈ ਆਸਟਰੀਆ ਵਿਆਨਾ ਦੀ ਧਰਤੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ ਕਿ ਜਿਹੜਾ ਸਾਨੂੰ ਉੱਧਰ ਤੋਂ ਗੁਜ਼ਰਦੇ ਗੁਜ਼ਰਦੇ ਅਸੀਂ ਪੁਰਤਗਾਲ ਵਿੱਚ ਪਹੁੰਚਦੇ ਹਾਂ ਤੇ ਦੁਬਾਰਾ ਅਸੀਂ ਆਪਣੇ ਮਾਂ ਬਾਪ ਬੱਚਿਆਂ ਨੂੰ ਮਿਲਣ ਜੋਗੇ ਹੁੰਦੇ ਹਾਂ। ਬਹੁਤ ਹੀ ਧੰਨਤਾ ਦੇ ਪਲ।
ਸਭ ਤੋਂ ਪਹਿਲਾਂ ਧਰਮਿੰਦਰ ਬੱਬੂ ਨੇ ਸਟੇਜ ਸੈਕਟਰੀ ਦੇ ਤੌਰ ਤੇ ਕੰਮ ਸੰਭਾਲਿਆ। ਪ੍ਰੋਗਰਾਮ ਕੀਰਤਨ ਜਥੇ ਧਨਪਤ ਰਾਏ ਨੇ ਆਪਣੇ ਸਾਥੀਆਂ ਸਮੇਤ ਕੀਰਤਨ ਰਾਹੀਂ ਸ਼ੁਰੂ ਕੀਤਾ। ਉੱਘੇ ਗੀਤਕਾਰ ਮਲਕੀਤ ਬਵੇਲੀ ਅਤੇ ਕਮਲ ਤੁੱਲ ਨੇ ਵੀ ਮਿਸ਼ਨਰੀ ਗੀਤ ਗਾ ਕੇ ਸੰਗਤਾਂ ਵਿੱਚ ਇੱਕ ਨਵਾਂ ਜੋਸ਼ ਭਰ ਦਿੱਤਾ।
ਭੀਮ ਭਾਰਤ ਨੂੰ ਵਿਦੇਸ਼ਾਂ ਵਿੱਚ ਭੇਜਿਆ, ਪੀ ਕੇ ਸ਼ੇਰਨੀ ਦਾ ਦੁੱਧ ਸੀ ਉਹ ਗੱਜਿਆ। ਪੀ ਕੇ ਸ਼ੇਰਨੀ ਦਾ ਦੁੱਧ ਸੀ ਉਹ ਗੱਜਿਆ। ਭੀਮ ਭਾਰਤ ਨੂੰ ਵਿਦੇਸ਼ਾਂ ਵਿੱਚ ਭੇਜਿਆ, ਪੀ ਕੇ ਸ਼ੇਰਨੀ ਦਾ ਦੁੱਧ ਸੀ ਉਹ ਗੱਜਿਆ। ਦਿੱਤੀ ਵਿੱਦਿਆ ਜੋ ਦੱਬੇ ਹੋਏ ਸਮਾਜ ਨੂੰ, ਵਿੱਦਿਆ ਜੋ ਦੱਬੇ ਹੋਏ ਸਮਾਜ ਨੂੰ, ਬੜੀ ਮਿਹਰਬਾਨੀ ਸ਼ਾਹੂ ਮਹਾਰਾਜ ਦੀ। ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਨਾ ਚੱਲਦੀ ਕਲਮ ਬਾਬਾ ਸਾਹਿਬ ਦੀ। ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਨਾ ਚੱਲਦੀ ਕਲਮ ਬਾਬਾ ਸਾਹਿਬ ਦੀ। ਸਾਡੇ ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਨਾ ਚੱਲਦੀ ਕਲਮ ਬਾਬਾ ਸਾਹਿਬ ਦੀ।
ਜਹਾਨ ਦਾ ਲਾਲ, ਕਲਸਾਂ ਦਾ ਵਾਲੀ ਦੋ ਜਹਾਨ ਦਾ ਲਾਲ, ਕਲਸਾਂ ਦਾ ਵਾਲੀ ਦੋ ਜਹਾਨ ਦਾ। ਹੋ ਪਰਨਾ ਧਰਮ ਤੋਂ ਕੌਮ ਦੀ ਸ਼ਾਨ ਹੁੰਦੀ।
ਤੇ ਨਿੱਤ ਮਰਦੇ ਨੇ ਲੋਕ ਹਜ਼ਾਰ ਮੀਆਂ, ਜਿਹੜੇ ਮਰਦੇ ਨੇ ਕੌਮ ਦੀ ਸ਼ਾਨ ਖਾਤਰ, ਤੇ ਲੋਕੀ ਕਰਦੇ ਨੇ ਸਦਾ ਸਤਿਕਾਰ ਮੀਆਂ। ਮੱਖਣ ਲੋਹਾਰ ਆਖੇ ਚੰਗੇ ਕਰਮ ਕਰ ਲੈ, ਤੂੰ ਕਿਹੜਾ ਜੱਗ ਉੱਤੇ ਜੰਮਣਾ ਬਾਰ ਬਾਰ ਮੀਆਂ। ਲਾਲ ਕਲਸਾਂ ਦਾ ਬਾਲੀ ਦੋ ਜਹਾਨ ਦਾ, ਲਾਲ ਕਲਸਾਂ ਦਾ ਬਾਲੀ ਦੋ ਜਹਾਨ ਦਾ, ਲਾਲ ਕਲਸਾਂ ਦਾ ਬਾਲੀ ਦੋ ਜਹਾਨ ਦਾ, ਲਾਲ ਕਲਸਾਂ ਦਾ ਬਾਲੀ ਦੋ ਜਹਾਨ ਦਾ। ਹੱਕਾਂ ਵਾਲੀ ਜੰਗ ਲੜਿਆ, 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 ਜੱਗ ਵਿੱਚ ਹੋਇਆ ਚਾਨਣਾ ਬਈ ਚੰਨ ਚੜ੍ਹਿਆ, ਜੱਗ ਵਿੱਚ ਹੋਇਆ ਚਾਨਣਾ ਬਈ ਚੰਨ ਚੜ੍ਹਿਆ।
ਇਸ ਤੋਂ ਇਲਾਵਾ ਇੰਗਲੈਂਡ ਤੋਂ ਆਏ ਸੋਹਣ ਲਾਲ ਦੁੱਗਲ ਅਤੇ ਮੋਹਨ ਲਾਲ ਬਾਲੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਡੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਮਹਾਂਪੁਰਸ਼ਾਂ ਦੇ ਗੁਰੂ ਘਰ ਹੋਣੇ ਬਹੁਤ ਜ਼ਰੂਰੀ ਨੇ, ਤਾਂ ਕਿ ਅਸੀਂ ਆਪਣੇ ਗੁਰੂਆਂ ਨੂੰ ਯਾਦ ਰੱਖ ਸਕੀਏ। ਉਹਨਾਂ ਕਿਹਾ ਕਿ ਪੁਰਤਗਾਲ ਵਿੱਚ ਜਦੋਂ ਵੀ ਜ਼ਰੂਰਤ ਪਈ ਤਾਂ ਗੁਰੂ ਰਵਿਦਾਸ ਸਭਾ ਲਿਸਬਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ।
ਜਾਣਾ ਹੈ। ਆਪਾਂ ਸਾਰੇ ਨੇ ਰਲ ਮਿਲ ਕੇ ਸੰਤਾਂ ਮਹਾਂਪੁਰਸ਼ਾਂ ਅੱਗੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਲੈ ਕੇ ਇਹਨੂੰ ਅੱਗੇ ਹੀ ਲੈ ਕੇ ਜਾਣਾ ਹੈ, ਕਾਫਲਾ ਵਧਦਾ ਜਾਵੇ। ਸੋ ਬੜੀ ਖੁਸ਼ੀ ਹੋਈ ਹੈ ਬਾਲੀ ਜੀ ਦੇ ਦਰਸ਼ਨ ਕਰਕੇ, ਜਿਨ੍ਹਾਂ ਨੇ ਸਾਰਾ ਇਤਿਹਾਸ ਦੱਸਿਆ ਕਿ ਇੱਥੇ ਕਿੱਦਾਂ ਅਸੀਂ ਇਕੱਠੇ ਹੋ। ਇੱਦਾਂ ਹੀ ਸਾਡੇ ਬਿਆਨਾਂ ਦੇ ਵਿੱਚ ਅਸੀਂ ਸਾਡੇ ਪ੍ਰੇਮ ਸਿੱਧੂ ਜੀ, ਸੋਹਣ ਲਾਲ ਜੀ ਅਤੇ ਹੋਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਘਰ 2005 ਵਿੱਚ ਬਣਾਏ। ਧਨਪਤ ਰਾਏ ਜੀ, ਜਿਨ੍ਹਾਂ ਨੇ ਪਹਿਲਾ ਉੱਥੇ ਪਾਠ ਕੀਤਾ ਸੀਗਾ ਸੰਤ ਰਾਮਾਨੰਦ ਜੀ ਦੇ ਨਾਲ ਆ ਕੇ, ਸੰਤ ਨੰਜਲ ਦਾਸ ਮਹਾਰਾਜ ਦੇ ਨਾਲ ਆ ਕੇ। ਸੋ ਸਾਨੂੰ ਸਮਾਂ ਨਹੀਂ ਭੁੱਲਦਾ, ਪਰ ਆਪਾਂ ਬਹੁਤ ਖੁਸ਼ਕਿਸਮਤ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਇਸ ਜ਼ਿੰਦਗੀ ਦੇ ਵਿੱਚ, ਕਿਉਂਕਿ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਜਿੰਨੀ ਆਈ ਹੈ ਆਪਣੇ ਕੰਮਾਂ ਨੂੰ ਕਰਦੇ ਹੋਏ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਓਟ ਆਸਰਾ ਲੈਂਦੇ ਹੋਏ ਸੰਤਾਂ ਦੀ ਆਪਾਂ ਓਟ ਆਸਰਾ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ ਅਤੇ ਹਮੇਸ਼ਾ ਤੰਦਰੁਸਤ ਰੱਖਣ, ਤਾਂ ਕਿ ਅਸੀਂ ਆਪਣਾ ਮਿਸ਼ਨ ਅੱਗੇ ਲੈ ਚੱਲੀਏ। ਸਾਡੇ ਬਹੁਜਨਾਂ ਦਾ ਮਿਸ਼ਨ ਕੀ ਹੈ ਕਿ ਪੜ੍ਹਨਾ, ਜੁੜਨਾ ਤੇ ਸੰਘਰਸ਼ ਕਰਨਾ। ਸਾਡੇ ਬਜ਼ੁਰਗਾਂ ਦਾ ਇੱਕੋ ਹੀ ਨਾਅਰਾ ਹੈ ਕਿ ਪੜ੍ਹੋ ਵੱਧ ਤੋਂ ਵੱਧ, ਜੁੜੋ ਅਤੇ ਸੰਘਰਸ਼ ਆਪਣੀ ਜ਼ਿੰਦਗੀ ਲਈ ਕਰਨਾ ਜ਼ਰੂਰੀ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਸਾਡੇ ਮਿੰਟੂ ਪਤਾਰਾ ਜੀ ਅਤੇ ਇਹਨਾਂ ਦੀ ਟੀਮ, ਜਿੰਨੇ ਵੀ ਪੁਰਤਗਾਲ ਨਿਵਾਸੀ ਹਨ, ਸਾਰਿਆਂ ਦਾ ਕੋਟ ਕੋਟ ਧੰਨਵਾਦ ਹੈ ਕਿ ਅੱਜ
ਅਸੀਂ ਗੁਰੂ ਰਵਿਦਾਸ ਲੇਵਾ ਨਾਮ ਸੰਗਤ ਸਾਡਾ ਸੀਗਾ, ਗੁਰੂ ਮਹਾਰਾਜ ਜੀ ਦਾ ਨਾਮ ਦਾ ਝੰਡਾ ਪੁਰਤਗਾਲ ਦੀ ਧਰਤੀ ਦੇ ਉੱਤੇ ਝੂਲੇ, ਜੋ ਅੱਜ ਪੂਰੇ ਸਮੂਹ ਸਾਧ ਸੰਗਤ ਦੀ ਹਾਜ਼ਰੀ ਦੇ ਵਿੱਚ ਪੂਰੇ ਸਹਿਯੋਗ ਦੇ ਨਾਲ ਝੂਲ ਰਿਹਾ ਹੈ। ਮੈਂ ਹੁਣੇ ਹੀ ਲਾਈਵ ਕਰਕੇ ਸਾਰੇ ਆਪਣੇ ਜਿੰਨੇ ਵੀ ਪੁਰਤਗਾਲ ਤੋਂ ਬੰਦੇ ਇੰਗਲੈਂਡ ਬੈਠੇ ਹੈਗੇ ਆ, ਉਹ ਤਤਪਰ ਹੈਗੇ ਆ। ਇਸ ਗੱਲ ਦੀ ਖੁਸ਼ੀ ਹੈ। ਮੈਂ ਵਧਾਈ ਦੇਣਾ ਚਾਹੁੰਦਾ ਇਸ ਕਮੇਟੀ ਨੂੰ, ਜਿਨ੍ਹਾਂ ਨੇ 1,06,000 ਯੂਰੋ ਇਕੱਠਾ ਕਰਕੇ ਇੱਕ ਪਲਾਟ ਲੈਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਵੀ ਦੇਖ ਕੇ ਆਇਆ ਪਲਾਟ ਉਹ, ਕਿ ਨਵਾਂ ਜਿਹੜਾ ਜਿੱਥੇ ਗੁਰੂ ਘਰ ਉਸਰਨਾ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਤੱਕ ਅਸੀਂ ਜਿੰਨੇ ਵੀ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਕਿ ਇੱਥੇ ਆਪਾਂ ਘਰ ਲਈਏ, ਗੁਰੂ ਮਹਾਰਾਜ ਦਾ ਇੱਥੇ ਨਿਸ਼ਾਨ ਬਣਾਈਏ, ਤਾਂ ਵਿੱਚੋਂ ਬਹੁਤ ਸਾਰੇ ਬੰਦੇ ਜਿਹੜੇ ਅੱਜ ਉਸ ਵੇਲੇ ਵੀ ਮੁੱਕਰਦੇ ਸੀ, ਅੱਜ ਵੀ ਮੁੱਕਰਦੇ ਹੈ। ਦਾਸ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਸ ਕਮੇਟੀ ਨੇ ਜਿਹੜਾ ਉਪਰਾਲਾ ਕੀਤਾ ਹੈ, ਤਨੋਂ ਮਨੋਂ ਜਿੰਨੀ ਵੀ ਤੁਹਾਡੀ ਮਦਦ ਹੋ ਸਕਦੀ ਹੈ ਕਰੋ, ਔਰ ਇਹਨਾਂ ਦਾ ਡੋਲਣ ਨਾ ਦਿਓ। ਇਹਨਾਂ ਨੂੰ ਲੜ ਫੜ ਕੇ ਜੋ ਗੁਰੂ ਮਹਾਰਾਜ ਦਾ ਝੰਡਾ ਲੈ ਕੇ ਚੱਲੇ ਹੈ, ਉਹਨੂੰ ਬੁਲੰਦ ਕਰੋ ਔਰ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਦਿਓ। ਔਰ ਮੈਂ ਯੂਕੇ ਵਿੱਚ ਜਿਹੜੇ ਵੀ ਪੁਰਤਗਾਲ ਤੋਂ ਬੈਠੇ ਹੈ, ਉਹਨਾਂ ਨੇ ਸਾਰਿਆਂ ਨੇ ਮੈਨੂੰ ਕਿਹਾ ਹੈ, ਇੱਕ ਮੈਸੇਜ ਦਿੱਤਾ ਹੈ ਉਹਨਾਂ ਨੇ ਸਾਰੇ ਭਰਾਵਾਂ ਨੂੰ, ਗੁਰੂ ਪਿਆਰੇ ਸਾਧ ਸੰਗਤ ਜੀਓ, ਕਿ ਅਸੀਂ ਜਦੋਂ ਵੀ ਗੁਰੂ ਹੁਣ ਨਹੀਂ ਆਉਣਾ ਸੀ ਇਸ ਪ੍ਰੋਗਰਾਮ ਦੇ ਉੱਤੇ ਜੇ ਰਜਿਸਟਰੀ ਹੁੰਦੀ, ਬਟ ਰਜਿਸਟਰੀ ਨਹੀਂ ਹੋ ਸਕੀ ਕਿਸੇ ਕਾਰਨਾਂ ਕਰਕੇ। ਤੋਂ ਉਹ ਜਿਹੜੀ ਸਾਰੀ ਸੰਗਤ ਹੈ, ਕੋਈ 100 ਦੇ ਕਰੀਬ ਬੰਦਾ ਸਾਡਾ ਇੱਥੋਂ ਉੱਥੇ ਬੈਠਾ ਹੈ। ਉਹ ਕਹਿੰਦੇ ਵੀ ਜਦੋਂ ਵੀ ਗੁਰੂ ਘਰ ਹੋਂਦ ਵਿੱਚ ਆਵੇ, ਗੁਰੂ ਘਰ ਦੀ ਨੀਂਹ ਪੱਥਰ ਰੱਖਿਆ ਜਾਵੇ, ਗੁਰੂ ਘਰ ਦਾ ਉਸਾਰੀ ਦਾ ਕੰਮ ਹੋਵੇ, ਅਸੀਂ ਤਨੋਂ ਮਨੋਂ ਜੋ ਵੀ ਸਾਨੂੰ ਪੁਰਤਗਾਲ ਦੀ ਕਮੇਟੀ ਹੋਵੇ, ਸਾਧ ਸੰਗਤ ਹੋਵੇ, ਸੇਵਾ ਦਾ ਮੌਕਾ ਦੇਗੀ, ਅਸੀਂ ਕਰਾਂਗੇ। ਔਰ ਗੁਰੂ ਘਰ ਜਿਹੜਾ ਹੈ, ਅਸੀਂ ਵੱਧ ਤੋਂ ਵੱਧ ਬੜੀ ਢੰਗ, ਬੜੀ ਸ਼ੋਭਾ ਦੇ ਨਾਲ, ਔਰ ਇਹ ਹੋ ਸਕਦਾ ਕਿ ਯੂਰਪ ਦਾ ਸਭ ਤੋਂ ਵੱਡਾ ਗੁਰੂ ਘਰ ਜਿਹੜਾ ਹੈ ਪੁਰਤਗਾਲ ਦੇ ਵਿੱਚ ਹੀ ਬਣੇ। ਮੈਂ ਅਰਦਾਸ ਕਰਦਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਸਾਨੂੰ ਬਲ ਬਖਸ਼, ਅਸੀਂ ਬਹੁਤ ਵੱਡਾ ਤੇਰਾ ਘਰ ਇੱਥੇ ਬਣਾਈਏ। ਦੁਨੀਆ ਦੇ ਐਂਡ ਆਫ the world ਜਿਹਨੂੰ ਪੁਰਤਗਾਲ ਕਿਹਾ ਜਾਂਦਾ ਹੈ, ਉਹ ਪੁਰਤਗਾਲ ਦੇ ਅੰਦਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਜਿਹੜਾ ਹੈ, ਉਹ ਬੜੇ ਸ਼ਾਨ ਤੇ ਸ਼ੌਕਤ ਦੇ ਨਾਲ ਸਾਡੀ ਰਵਿਦਾਸੀਆ ਸਮਾਜ ਉੱਚਾ ਹੋ ਕੇ ਕਹੇ ਕਿ ਸਾਡਾ ਵੀ ਅੱਜ ਗੁਰੂ ਘਰ ਜਿਹੜਾ ਹੈਗਾ, ਉਹ ਲਿਸਬਨ ਦੇ ਵਿੱਚ ਹੈਗਾ ਆ, ਔਰ ਐਂਡ ਆਫ ਯੂਰਪ ਜਿਸ ਨੂੰ ਕਿਹਾ ਜਾਂਦਾ, ਉੱਥੇ ਹੈ। ਮੈਂ ਸਮੂਹ ਸਾਧ ਸੰਗਤ ਦਾ, ਬਾਹਰੋਂ ਆਏ ਜਿੰਨੇ ਵੀ ਆਸਟ੍ਰੇਲੀਆ ਤੋਂ ਮੇਰੇ ਵੀਰ ਆਏ, ਸੋਮਨਾਥ ਜੀ ਆਏ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸ਼ਮੂਲੀਅਤ ਕਰਕੇ ਇੱਕ ਪ੍ਰੋਗਰਾਮ ਨੂੰ ਨਵਾਂ ਚਾਨਣ ਦਿੱਤਾ ਹੈ ਔਰ ਲੋਕਾਂ ਨੂੰ ਬੜੀ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੋ ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ।
ਅਖੀਰ ਵਿੱਚ ਸੰਤ ਕ੍ਰਿਸ਼ਨ ਨਾਥ ਚਹੇੜੂ ਵਾਲਿਆਂ ਨੇ ਆਪਣੇ ਕੀਮਤੀ ਵਿਚਾਰ ਸੰਗਤਾਂ ਦੇ ਸਾਹਮਣੇ ਰੱਖੇ। ਉਹਨਾਂ ਦੇ ਵਿਚਾਰ ਵਿੱਚ ਬਹੁਜਨ ਸਮਾਜ ਪਾਰਟੀ ਦੇ ਲੋਕਾਂ ਦਾ ਦਰਦ ਦਿਖਾਈ ਦਿੱਤਾ ਹੈ। ਉਹਨਾਂ ਕਿਹਾ ਕਿ ਸਾਨੂੰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਲੜ ਲੱਗੇ ਰਹਿਣਾ ਚਾਹੀਦਾ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਅਤੇ ਸਾਹਿਬ ਸ੍ਰੀ ਕਾਂਸੀ ਰਾਮ ਜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਸਾਨੂੰ ਹਮੇਸ਼ਾ ਇਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੀਰਾਂ ਬਾਈ ਨੂੰ ਜਦੋਂ ਰਿਐਲਿਟੀ, ਅਸਲੀਅਤ ਪਤਾ ਲੱਗੀ ਤਾਂ ਫਿਰ ਰਾਜ ਭਾਗ ਨਹੀਂ ਵੇਖਿਆ, ਕਾਸਟਇਜ਼ਮ ਨਹੀਂ ਵੇਖਿਆ ਤੇ ਮਹਿਲ ਨਹੀਂ ਵੇਖੇ, ਤਾਂ ਫਿਰ ਸਿੱਧੀ ਗੁਰੂ ਦੇ ਚਰਨਾਂ 'ਚ ਆਈ ਹੈ ਔਰ ਉਹ ਨਿਵੇਦਨ ਕਰ ਰਹੀ ਹੈ, ਬੇਨਤੀ ਕਰ ਰਹੀ ਹੈ। ਕੀ ਕਹਿ ਰਹੀ ਹੈ? ਚਾਰ ਨੀਲੀ ਗਾਵਾਂ ਆ ਗਈ ਚੱਲ ਕੇ ਦੁਆਰੇ, ਚਾਰ ਨੀਲੀ ਗਾਵਾਂ ਆ ਗਈ ਚੱਲ ਕੇ ਦੁਆਰੇ, ਦਾਤਾ ਕੱਟ ਦੇ ਕਲੇਸ਼ ਅੱਜ ਮੀਰਾਂ ਦਾ, ਮੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਚਾਰ ਨੀਲੀ ਗਾਵਾਂ ਆ ਗਈ ਚੱਲ ਕੇ ਦੁਆਰੇ, ਚਾਰ ਨੀਲੀ ਗਾਵਾਂ ਆ ਗਈ ਚੱਲ ਕੇ ਦੁਆਰੇ, ਦਾਤਾ ਕੱਟ ਦੇ ਕਲੇਸ਼ ਅੱਜ ਮੀਰਾਂ ਦਾ, ਮੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ, ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ।
ਇੱਕ ਸੰਵਿਧਾਨ ਗਿਆ ਹੈ, ਦਲਿਤਾਂ ਦੇ ਹੱਕਾਂ ਦੀ ਖਾਤਰ ਉਸ ਲੰਬੀ ਲੜੀ ਲੜਾਈ ਸੀ। ਉਸ ਟਾਈ ਵਾਲੇ ਬਾਬੇ ਨੇ ਸਾਡੀ ਕਿਸਮਤ ਆਪ ਹੁਣ ਉਹ ਟਾਈ ਪਹਿਨੀ ਹੈ, ਕੋਟ ਪਹਿਨਿਆ, ਬੂਟ ਜਰਾਬਾਂ ਪਹਿਨੀਆਂ, ਸਾਡੇ ਗਲਾਂ 'ਚੋਂ ਉਹ ਰੱਖਾ ਆ, ਧਾਗੇ ਆ, ਤਵੀਤ ਆ, ਇੱਦਾਂ।
ਜਗਾਈ ਸੀ।
ਸੋ ਟਾਈ ਕੋਟ ਪੈਂਟ ਪਹਿਨਿਆ ਜਾਂਦਾ ਪੜ੍ਹ ਲਿਖ ਕੇ।
ਅੱਛੇ ਬਣੋ, ਵਧੀਆ ਬਣੋ। ਇਹ ਏਦਾਂ ਕੁਝ ਜਿਹੜੀਆਂ ਨਾ ਗੱਲਾਂ ਬਾਤਾਂ ਆਪਣੇ ਦਿਮਾਗ 'ਚ ਆਈਆਂ ਹੋਈਆਂ ਆ, ਭਰੀਆਂ ਦਿਮਾਗ 'ਚ, ਇਹ ਕੱਢਣੀਆਂ ਪੈਣੀਆਂ। ਜਿਹੜਾ ਤੇਲ ਸਿਰ 'ਚ ਝੱਸਣ ਨੂੰ ਦਿੱਤਾ ਸੀ, ਸਾਡੇ ਲੋਕ ਮੋਖਾਂ 'ਚ ਡੋਲ੍ਹਣ ਲੱਗੇ ਹੋਏ ਆ। ਜਿਹੜਾ ਤੇਲ ਦਿਮਾਗ 'ਚ ਝੱਸਣ ਨੂੰ ਦਿੱਤਾ ਸੀਗਾ ਤੇ ਇਹ ਚਿਰਾਗਾਂ 'ਚ ਡੋਲ੍ਹਣ ਲੱਗੇ ਹੋਏ ਆ। ਤੋ ਧਿਆਨ ਦੇਣਾ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਕਿਤੇ ਥੋੜ੍ਹਾ ਜਿਹਾ ਕਿਤੇ ਤੇਲ ਝੱਸੋ ਵੀ ਸ਼ਾਇਦ ਕਿਤੇ ਭੁੱਲ ਭੁਲੇਖੇ ਆਪਣੀ ਗੱਲ ਬਣ ਜਾਏ। ਤੇ ਚੇਤਾ ਰਹੂਗਾ। ਹੁਣ ਧਿਆਨ ਦੇ, ਦੋ ਬਾਬੇ ਹੋ ਗਏ। ਪੜ੍ਹ ਲਿਖ ਕੇ ਬਣ ਬਲਵਾਨ ਗਿਆ, ਭਾਰਤ ਦਾ ਲਿਖ ਸੰਵਿਧਾਨ ਗਿਆ, ਦਲਿਤਾਂ ਦੇ ਹੱਕਾਂ ਦੀ ਖਾਤਰ ਉਸ ਲੰਬੀ ਲੜੀ ਲੜਾਈ ਸੀ। ਉਸ ਟਾਈ ਵਾਲੇ ਬਾਬੇ ਨੇ ਸਾਡੀ ਕਿਸਮਤ ਆਪ
ਜਗਾਈ।
ਦੋ। ਤੇ ਤੀਸਰਾ ਬਾਬਾ ਰਹਿਬਰਾਂ ਦਾ, ਉਹ ਸਭ ਕੁਝ ਕਰ ਕੁਰਬਾਨ ਗਿਆ, ਉਹ ਰੱਬ ਰੂਪ ਭਗਵਾਨ ਜਿਹਾ, ਉਹਨੇ ਦਲਿਤ ਵਿਚਾਰੇ ਕਰ ਇਕੱਠੇ, ਰਾਹ ਸੰਘਰਸ਼ ਦੇ ਪਾ ਦਿੱਤਾ। ਉਸ ਸਾਈਕਲ ਵਾਲੇ ਬਾਬੇ ਨੇ ਸਾਨੂੰ ਰਾਜ ਭਾਗ ਦਿਖਲਾ ਦਿੱਤਾ। ਤਿੰਨ ਹੋ ਗਏ। ਸਾਈਕਲ ਵਾਲਾ ਬਾਬਾ ਰਹਿਬਰਾਂ ਦਾ ਮਿਸ਼ਨ ਫੈਲਾਉਂਦਾ ਰਿਹਾ, ਹੱਕ ਸੱਚ ਦੀ ਜੋਤ ਜਗਾਉਂਦਾ ਰਿਹਾ। ਉਹਨੇ ਦੇ ਕੁਰਬਾਨੀ ਕੌਮ ਲਈ ਇੱਕ ਲੰਬੀ ਲੀਕ ਬਣਾ ਦਿੱਤੀ। ਉਸ ਧੋਤੀ ਵਾਲੇ ਬਾਬੇ ਨੇ ਸਾਡੀ ਸੁੱਤੀ ਅਣਖ
ਜਗਾ ਦਿੱਤੀ।
ਸਾਡੀ ਸੁੱਤੀ ਅਣਖ
ਜਗਾ ਦਿੱਤੀ।
24 ਮਈ 2009, ਆਸਟਰੀਆ, ਵਿਆਨਾ। ਤੁਸੀਂ ਜਾਣਦੇ ਹੋ, ਰਾਈਟਰ ਨੇ ਇਹਨਾਂ ਚੌਹਾਂ ਬਾਬਿਆਂ ਦਾ ਸਾਰ ਅੰਸ਼ ਨਿਚੋੜ ਕੱਢਿਆ। ਉਹ ਕੀ ਕਹਿ ਰਿਹਾ? ਕਹਿੰਦਾ, ਤੁਸੀਂ ਜੀਓ ਤੇ ਫਿਰ ਜੀਣ ਦਿਓ, ਨਾ ਘੁੱਟ ਸਬਰ ਦੇ ਪੀਣ ਦਿਓ। ਸਾਲੋ ਸਤਪਾਲ ਜੀ ਰਹਿਬਰਾਂ ਦੀ ਆਓ ਸੋਚ ਨੂੰ ਫੁੱਲ ਚੜ੍ਹਾ ਦਈਏ। ਇਹਨਾਂ ਬਾਬਿਆਂ ਸੁਪਨੇ ਸਿਰਜੇ ਜੋ, ਆਓ ਪੂਰੇ ਕਰ ਦਿਖਲਾ ਦਈਏ, ਪੂਰੇ ਕਰ ਦਿਖਲਾ ਦਈਏ। ਬਹੁਤ ਬਹੁਤ ਧੰਨਵਾਦ।
ਗੁਰੂ ਰਵਿਦਾਸ ਸਭਾ ਲਿਸਬਨ ਦੇ ਪ੍ਰਧਾਨ ਬਲਵਿੰਦਰ ਮੈਂਟੂ ਨੇ ਬਾਹਰੋਂ ਆਈ ਸਾਰੀ ਸੰਗਤ ਦਾ ਅਤੇ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲਿਆਂ ਦਾ ਧੰਨਵਾਦ ਕੀਤਾ।
ਜੋ ਹੈ ਇੱਕ ਰਵਿਦਾਸੀਆ ਸਮਾਜ ਦੀ ਜੋ ਇੱਕ ਪ੍ਰਾਪਰਟੀ ਜੋ ਹੈ ਪੁਰਤਗਾਲ ਦੀ ਧਰਤੀ ਤੇ ਬਣ ਜਾਵੇਗੀ। ਜੋ 25-30 ਸਾਲ ਤੋਂ ਸਾਡੇ ਸੀਨੀਅਰ ਇੱਥੇ ਰਹਿ ਕੇ ਗਏ, ਸਾਡੇ ਸਾਥੀ ਜੋ ਲੋਚਦੇ ਸੀਗੇ ਇੱਥੇ ਇੱਕ ਤਾਂ ਆਪਣੇ ਮਹਾਰਾਜ ਦੇ ਨਾਂ ਦਾ ਸਥਾਨ ਹੋਵੇ, ਚਾਹੇ ਅੱਜ ਉਹ ਬਰੈਰੋ ਬਣ ਰਿਹਾ ਜਾਂ ਇੱਥੇ ਅਸੀਂ ਨੌਜਵਾਨ, ਬਹੁਤ ਸਾਰੇ ਨੌਜਵਾਨਾਂ ਦਾ ਹੈਗਾ ਆ ਮਨ ਦਾ ਚਾਅ ਸੀਗਾ। ਮੈਂ ਇੱਥੇ ਕਹਿਣਾ ਚਾਹੁੰਦਾ ਕਿ ਲਿਸਬਨ ਦੇ ਪਾਸੇ ਹੋਵੇ, ਸਾਡਾ ਵੀ ਇਹੀ ਸੀ, 10 ਸਾਲ ਤੋਂ ਅਸੀਂ ਵੀ ਇੱਥੇ ਕੋਸ਼ਿਸ਼ ਕਰਦੇ ਆਏ ਹਾਂ, ਪਰ ਜੇ ਅੱਜ ਉੱਧਰ ਵੀ ਇੱਕ ਚੀਜ਼ ਸਾਨੂੰ ਮਿਲੀ ਹੈ, ਮਹਾਰਾਜ ਦੀ ਕਿਰਪਾ ਹੀ ਹੈ। ਆਉਣ ਵਾਲੇ ਸਮੇਂ 'ਚ ਜੇ ਉਹ ਸੰਗਤ ਨੂੰ ਵਧੀਆ ਤਰੀਕੇ ਨਾਲ ਚਲਾਵੇਗੀ ਤੇ ਸਾਨੂੰ ਕੋਈ ਵੱਡਾ ਇਮਾਰਤ ਜਾਂ ਵੱਡੀ ਪ੍ਰਾਪਰਟੀ ਲਿਸਬਨ ਵਾਲੇ ਪਾਸੇ ਜੇ ਮਿਲਦੀ ਹੈ, ਤੁਹਾਡੇ ਪੈਸਿਆਂ ਦੀ ਹੈਸੀਅਤ ਦੇ ਹਿਸਾਬ ਨਾਲ ਆਪਾਂ ਉਸ ਨੂੰ ਵੀ ਗਾਂਹ ਉਹ ਇੱਧਰ ਵੀ ਲਿਆ ਜਾ ਸਕਦਾ ਹੈ। ਪਹਿਲਾਂ ਤੁਹਾਡਾ ਇੱਕ ਜੋ ਸਥਾਨ ਬਣ ਗਿਆ, ਉਸ ਤੇ ਤੁਹਾਡੇ ਜੋ ਪ੍ਰਾਪਰਟੀ ਹੋਵੇਗੀ, ਉਸ ਤੇ ਪ੍ਰਾਪਰਟੀ ਨੂੰ ਤੁਸੀਂ ਗਹਿਣੇ ਰੱਖ ਕੇ ਜਾਂ ਬੈਂਕ ਕੋਲ ਰੱਖ ਕੇ ਕਿਤੇ ਵੀ ਤੁਹਾਨੂੰ ਪੈਸੇ ਮਿਲ ਸਕਦੇ। ਪਹਿਲਾਂ ਜੋ ਹੈ ਬੈਂਕ ਸਾਨੂੰ 1 ਰੁਪਈਆ ਨਹੀਂ ਦਿੰਦੀ ਸੀਗੀ ਜੋ ਅਮਾਉਂਟ ਸੀ, ਕਿਉਂਕਿ ਸਾਡੀ ਕੋਈ ਐਕਟੀਵਿਟੀ ਨਹੀਂ, ਨਾਨ ਪ੍ਰੋਫਿਟ ਸੰਸਥਾ ਹੈ। ਨਾਨ ਪ੍ਰੋਫਿਟ ਸੰਸਥਾ ਤੇ ਕੋਈ ਵੀ ਲੋਨ ਨਹੀਂ ਮਿਲਦਾ। ਹੁਣ ਤੁਹਾਡੇ ਕੋਲ ਜਦੋਂ ਰਜਿਸਟਰੀ ਇੱਕ ਜਗ੍ਹਾ ਹੋਵੇਗੀ, ਉਸ ਨੂੰ ਦਿਖਾ ਕੇ ਕਿਤੇ ਵੀ ਤੁਸੀਂ ਕੁਛ ਲੈ ਸਕਦੇ ਆ। ਜਿਵੇਂ ਜਰਮਨ ਦੇ ਵਿੱਚ ਪਹਿਲਾਂ ਗੁਰੂ ਘਰ ਹੋਰ ਪਾਸੇ ਸੀ, ਬਾਅਦ ਵਿੱਚ ਉਹਨਾਂ ਨੇ ਇੱਧਰ ਲੈ ਆਂਦਾ, ਫਿਰ ਜੋ ਹੈ ਤੁਹਾਡਾ ਮੁੱਲ ਪੈਂਦਾ। ਇਸ ਲਈ ਸਮਾਜ ਦੇ ਕੰਮਾਂ ਵਿੱਚ ਬਹੁਤ ਸਾਰੀਆਂ ਕਰਦਿਆਂ ਦੇ ਗਲਤੀਆਂ ਸਾਤੋਂ ਵੀ ਹੋ ਜਾਂਦੀਆਂ, ਬਹੁਤ ਕੁਝ ਹੁੰਦਾ ਹੈ, ਪਰ ਇੱਦਾਂ ਵੀ ਆਉਣ ਵਾਲੇ ਸਮੇਂ ਜੋ ਹੈ ਗੁਰੂ ਘਰ ਦਾ ਜੋ ਹੈ ਉਹ ਜੋ ਪ੍ਰਾਪਰਟੀ ਲਈ ਜਾਵੇਗੀ ਤੁਹਾਡੀ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੈ। ਤੇ ਸੰਤਾਂ ਮਹਾਂਪੁਰਸ਼ਾਂ ਦਾ ਜੋ ਹੈ ਆਉਣਾ ਜਾਣਾ ਆਪਣੇ ਪੱਕੇ ਘਰ ਵਿੱਚ ਹੋਵੇਗਾ, ਨਾ ਅਸੀਂ ਬਗਾਨੇ ਘਰਾਂ ਵਿੱਚ ਇਸ ਤਰ੍ਹਾਂ ਕਿਰਾਇਆਂ ਤੇ ਰਹਿ ਕੇ ਕਦੀ ਤੁਹਾਨੂੰ ਪਤਾ ਹੈ ਕਿਤੇ ਜਾਣਾ ਪੈਂਦਾ, ਕਦੀ ਕਿਤੇ ਜਾਣਾ ਪੈਂਦਾ ਹੈ, ਤੇ ਉਸ ਕੰਮ ਨੂੰ ਅੰਜਾਮ ਦੇਣ ਲਈ ਬਹੁਤ ਦਿੱਕਤ ਆਉਂਦੀ ਹੈ ਦਿਨ ਰਾਤ। ਅੱਜ ਵੀ ਸਵੇਰ ਤੋਂ ਮੁੰਡੇ ਰਾਤ ਸਾਰੀ ਸੁੱਤੇ ਨਹੀਂ, ਤੜਕੇ 4-3 ਵਜੇ ਤੋਂ ਸਮਾਨ ਢੋਣ ਲੱਗੇ ਹੋਆ ਮੁੰਡੇ ਵਿਚਾਰੇ। ਤੇ ਹਾਂਜੀ, ਸਾਰੇ ਜੋ ਨੌਜਵਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਆਓ ਮੇਨ ਜੋ ਹੈ ਸੰਤਾਂ ਦੇ ਪ੍ਰਵਚਨ ਸੁਣਦੇ ਆ, ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਸਾਰੀਆਂ ਸੰਗਤਾਂ ਦਾ ਧੰਨਵਾਦ। ਜੈ ਗੁਰਦੇਵ।
ਪੁਰਤਗਾਲ ਤੋਂ ਸੁਖਵਿੰਦਰ ਭੱਟੀ ਦੀ ਇਹ ਖਾਸ ਰਿਪੋਰਟ।